ਪਹਿਲਾਂ ਮੈਂ ਦੋ ਤਿੰਨ ਜਗ੍ਹਾ ਤੇ ਹੋਰ ਵੀ ਗਿਆ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ। ਮੈਂ ਤੋਂ ਦੋ ਤਿੰਨ ਜਗ੍ਹਾ ਤੇ ਗਿਆ ਸੀ, ਉਹ ਆਪਣੇ ਥੋੜ੍ਹਾ ਜਿਹਾ ਕਹਿ ਵਾਅਦੇ ਤੋਂ ਮੁੱਕਰ ਗਏ। ਇਸ ਕਰਕੇ ਮੈਂ ਇਹਨਾਂ ਕੋਲ ਆਇਆ ਔਰ ਇਹਨਾਂ ਨੇ ਮੈਨੂੰ ਦਿੱਤੇ ਹੋਏ ਵਾਅਦੇ ਮੁਤਾਬਕ ਆਪਣੀ ਜਿਹੜੀ ਆ Interview ਦੀ ਡੇਟ ਉਹ ਲੈ ਕੇ ਦਿੱਤੀ ਹੈ। Eye 👀Contact ਜਦੋਂ ਬਣਾ ਕੇ ਰੱਖਣਾ, ਉਹ ਬਹੁਤ ਜ਼ਰੂਰੀ ਆ। ਉਹ ਤੁਹਾਡੇ ਫੇਸ ਦੇ ਉੱਤੋਂ ਹੀ ਇਹ ਚੀਜ਼ ਦੀ ਪਛਾਣ ਲੈਂਦੇ ਆ ਕਿ ਇਹ ਸੱਚਾਈ ਬੋਲਦੇ ਆ ਕਿ ਜਾਂ ਝੂਠ ਬੋਲਦੇ ਆ।
Hello friends, welcome to our YouTube channel. ਅੱਜ ਅਸੀਂ ਫਿਰ ਤੋਂ ਹਾਜ਼ਰ ਹਾਂ ਇੱਕ ਨਵੀਂ U S A the success story ਲੈ ਕੇ। ਅੱਜ ਤੋਂ ਪਹਿਲੇ ਵਾਲੀਆਂ ਵੀਡੀਓਜ਼ ਵਿੱਚ ਕਾਫੀ ਆਪਾਂ U S A ਦੇ ਸਟੂਡੈਂਟ ਵੀਜ਼ਾਸ ਬਾਰੇ ਗੱਲ ਕੀਤੀ ਕਿ ਸਟੂਡੈਂਟ ਵੀਜ਼ਾ ਆ ਰਹੇ ਨੇ ਕਿ ਨਹੀਂ ਆ ਰਹੇ, ਜਿਹਦੇ 'ਚ ਅਸੀਂ ਤੁਹਾਡਾ ਬੱਚਿਆਂ ਨਾਲ ਰੂਬਰੂ ਕਰਾਇਆ ਕਿ ਹਾਂ, U S A ਦੇ ਸਟੂਡੈਂਟ ਵੀਜ਼ਾ ਅਪਰੂਵ ਹੋ ਰਹੇ ਨੇ। ਅੱਜ ਅਸੀਂ ਗੱਲਬਾਤ ਕਰਾਂਗੇ U S A ਦੇ B one ਵੀਜ਼ੇ ਬਾਰੇ, ਜਿਹੜਾ ਕਿ ਵਿਜ਼ਿਟਰ ਵੀਜ਼ਾ ਹੁੰਦਾ ਹੈ। ਸਾਡੇ ਕਲਾਇੰਟ ਦਾ ਵਿਜ਼ਿਟਰ ਵੀਜ਼ਾ ਅਪਰੂਵ ਹੋਇਆ ਹੈ, ਉਹਨਾਂ ਦਾ ਤੇ ਉਹਨਾਂ ਦੀ ਵਾਈਫ ਦਾ। ਸਭ ਤੋਂ ਪਹਿਲਾਂ ਅਸੀਂ ਕੰਗ੍ਰੈਚੁਲੇਟ ਕਰਾਂਗੇ ਉਹਨਾਂ ਨੂੰ। Congratulate Jasvir Singh.
Thank you ma'am, thank you ma'am.
ਜੀ ਸਰ, ਤੁਸੀਂ ਸਾਡੇ clients ਆ, ਬਹੁਤ ਸਾਰੇ ਵਿਊਅਰਸ ਆ ਜਿਹੜੇ ਕਿ ਅ, ਤੁਹਾਡੀ ਵੀਡੀਓ ਦੇਖ ਰਹੇ ਆ ਤੇ ਉਹਨਾਂ ਨੂੰ ਇਹ ਜਾਣਨ ਦੀ ਇੱਛਾ ਹੈ ਕਿ ਤੁਸੀਂ ਵੀਜ਼ਾ ਲੈਣ ਗਏ ਜਦੋਂ ਤੇ ਅੰਬੈਸੀ 'ਚ ਕਿਹੋ ਜਿਹਾ ਮਾਹੌਲ ਸੀ। ਥੋੜਾ ਜਿਹਾ ਤੁਸੀਂ ਵਿਊਅਰਸ ਨੂੰ ਦੱਸੋਗੇ, ਕਿਉਂਕਿ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਨੇ ਤੁਹਾਡੀ ਵੀਡੀਓ ਸੁਣ ਕੇ ਆਪਣੀ Interview ਦੀ ਤਿਆਰੀ ਵੀ ਕਰਨੀ ਹੋਏਗੀ। ਉਹਨਾਂ ਨੂੰ ਕੁਝ ਆਈਡੀਆਜ਼ ਹੋਏਗਾ ਕਿ ਹਾਂ, Interview ਕਰਨ ਜਾਂਦੇ ਆ ਤੇ ਉੱਥੇ ਸਾਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ ਹੈ। ਤੇ ਕੁਝ ਇੱਕ ਚੀਜ਼ਾਂ ਤੁਸੀਂ ਬੱਚਿਆਂ ਨੂੰ, I mean to say viewers ਨੂੰ ਦੱਸਣਾ ਚਾਹੋਗੇ ਕਿ B one visa ਲੈਣ ਲਈ Interview ਦੇ ਦੌਰਾਨ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਸਰ?
ਦੇਖੋ ਮੈਮ, ਜਿਸ ਤੇ ਟਾਈਮ ਮੈਂ ਐਮਬੈਸੀ ਦੇ ਵਿੱਚ ਗਿਆ, ਸਾਨੂੰ ਐਮਬੈਸੀ ਦੇ ਵਿੱਚ ਬਹੁਤ ਤਰੀਕੇ ਨਾਲ ਉਹਨਾਂ ਨੇ ਮਤਲਬ ਲਾਈਨ ਦੇ ਵਿੱਚ ਲਾਇਆ।
ਹਾਂਜੀ ਸਰ।
ਉਸ ਤੋਂ ਬਾਅਦ ਅਸੀਂ ਜਦੋਂ Interview ਦਿੱਤੀ ਹੈਗੀ ਆ, ਉਸ ਤੋਂ ਬਾਅਦ ਅਸੀਂ ਦੇਖਦੇ ਰਹੇ ਆ, ਅਸੀਂ ਮਾਹੌਲ ਡਰ ਜ਼ਰੂਰ ਪੈਦਾ ਹੁੰਦਾ ਕਿ Interview ਕਿਸੇ ਵੀ ਚੀਜ਼ ਦੀ ਹੋਵੇ, ਉਹਦੇ ਵਿੱਚ ਕਿਸੇ ਤਰੀਕੇ ਦੀ ਵੀ Interview ਹੋਵੇ, ਉਹਦੇ ਵਿੱਚ ਡਰ ਜ਼ਰੂਰ ਹੁੰਦਾ।
ਹੂੰ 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 ਹੂੰ
ਪਰ ਉਹ ਡਰ ਨੂੰ ਆਪਾਂ ਦੂਰ ਕਰਕੇ Eye 👀Contact ਜਦੋਂ ਬਣਾ ਕੇ ਰੱਖਣਾ, ਉਹ ਬਹੁਤ ਜ਼ਰੂਰੀ ਆ। ਉਹ ਤੁਹਾਡੇ ਫੇਸ ਦੇ ਉੱਤੋਂ ਹੀ ਇਹ ਚੀਜ਼ ਦੀ ਪਛਾਣ ਲੈਂਦੇ ਆ ਕਿ ਇਹ ਸੱਚਾਈ ਬੋਲਦੇ ਆ ਕਿ ਜਾਂ ਝੂਠ ਬੋਲਦੇ ਆ। ਇਸ ਕਰਕੇ Eye 👀Contact ਜਿਹੜਾ ਬਣਾਉਣਾ ਬਹੁਤ ਹੀ ਜ਼ਰੂਰੀ ਆ।
ਓਕੇ, ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੇ ਬੱਚਾ ਜਾਂ ਕੋਈ ਵੀ ਵਿਊਅਰ ਆ, ਜਿਹੜਾ ਵੀ ਬੰਦਾ ਵਾ ਜਿਹਨੇ U S A the study visa ਲੈਣਾ ਹੈ ਜਾਂ ਟੂਰਿਸਟ ਵੀਜ਼ਾ ਲੈਣਾ ਹੈ, ਜੋ Interview ਦੇਣ ਜਾਂਦਾ ਤੇ ਉਹਨੂੰ ਸਭ ਤੋਂ ਪਹਿਲਾਂ Eye 👀Contact ਜਿਹੜਾ ਵਾ ਇੰਟਰਵਿਊਅਰ ਨਾਲ ਬਣਾ ਕੇ ਰੱਖਣਾ ਚਾਹੀਦਾ, ਤਾਂ ਕਿ ਇੰਟਰਵਿਊਅਰ ਨੂੰ ਇਹ ਨਾ ਲੱਗੇ ਕਿ ਤੁਸੀਂ ਕਿਤੇ ਨਾ ਕਿਤੇ ਕੁਝ ਝੂਠ ਬੋਲ ਰਹੇ ਹੋ ਜਾਂ ਕੁਝ ਛੁਪਾ ਰਹੇ ਹੋ ਉਹਨਾਂ ਤੋਂ, ਹੈ ਨਾ ਸਰ?
ਬਣਾ ਕੇ ਬਿਲਕੁਲ ਬਿਲਕੁਲ ਜੀ ਜੀ
ਓਕੇ ਸਰ, ਹੁਣ ਆਪਾਂ ਗੱਲ ਕਰਾਂਗੇ, ਤੁਸੀਂ GLOBAL GURU IMMIGRATION SERVICES ਰਾਹੀਂ ਆਪਣਾ ਵੀਜ਼ਾ ਹਾਸਲ ਕੀਤਾ, ਉਹਨਾਂ ਦੀ ਗਾਈਡੈਂਸ ਨਾਲ, ਉਹਨਾਂ ਦੇ ਸਟਾਫ ਨੇ ਤੁਹਾਨੂੰ ਗਾਈਡ ਕੀਤਾ ਹੋਏਗਾ।
ਜੀ।
ਤੁਸੀਂ ਅ, ਦੱਸਣਾ ਚਾਹੋਗੇ ਵਿਊਅਰਸ ਨੂੰ ਕਿ ਜਿੱਦਾਂ ਦੀ ਟਰਾਂਸਪੇਰੈਂਸੀ ਤੁਹਾਨੂੰ ਐਨਰੋਲਮੈਂਟ ਦੇ ਟਾਈਮ ਕਾਉਂਸਲਰ ਵੱਲੋਂ ਦੱਸੀ ਗਈ ਸੀ, ਕਿ ਉਹੀ ਟਰਾਂਸਪੇਰੈਂਸੀ ਨਾਲ ਤੁਹਾਡਾ ਸਾਰਾ ਕੰਮ ਹੋਇਆ, ਤੁਹਾਨੂੰ ਅਪੁਆਇੰਟਮੈਂਟ?
ਹਾਂਜੀ
ਹਾਂ, ਜੇ ਆਪਾਂ ਗੱਲ ਕਰੀਏ ਬੱਚੇ ਨੂੰ ਅਪੁਆਇੰਟਮੈਂਟ ਦੀ, ਬਹੁਤ ਸਾਰੇ ਅ, ਲੋਕੀ ਆ ਜਿਨ੍ਹਾਂ ਦੇ ਮਾਈਂਡ ਵਿੱਚ ਇਹ ਚੀਜ਼ ਰਹਿੰਦੀ ਹੈ ਵਿਜ਼ਟਰ ਵੀਜ਼ਾ ਲਵਾ ਤਾਂ ਦਿੰਦੇ ਆ ਪਰ ਅਪਾਇੰਟਮੈਂਟ ਨਹੀਂ ਲੈ ਕੇ ਦਿੰਦੇ।
ਜੀ। ਹਾਂਜੀ,
ਜੀ, ਤੁਹਾਡੇ ਵੀ ਮਾਈਂਡ 'ਚ ਹੋਊਗੀ ਕਿ ਚਲੋ ਲਵਾ ਤਾਂ ਲਿੱਤਾ, ਹੁਣ ਪਤਾ ਨਹੀਂ ਕਿ ਅਪਾਇੰਟਮੈਂਟ ਲੈ ਕੇ ਦੇਣੀ ਕਿ ਨਹੀਂ ਲੈ ਕੇ ਦੇਣੀ ਜੀ।
ਬਿਲਕੁਲ ਹੈਗੀ ਸੀ ਜੀ।
ਤੇ ਉਹ ਤੁਸੀਂ ਦੱਸੋਗੇ ਕਿ ਤੁਹਾਨੂੰ ਅਪਾਇੰਟਮੈਂਟ ਜਿਹੜੀ ਡੇਟ ਰਾਹੀਂ ਤੁਹਾਨੂੰ ਕਹੀ ਗਈ ਸੀ, ਉਹ ਮਤਲਬ ਉਹੀ ਡੇਟ ਤੇ ਤੁਹਾਨੂੰ ਲੈ ਕੇ ਦਿੱਤੀ ਗਈ ਅਪਾਇੰਟਮੈਂਟ?
ਹਾਂਜੀ, ਮੈਂ ਜਿਹੜੀ ਪਹਿਲਾਂ ਮੈਂ ਦੋ ਤਿੰਨ ਜਗ੍ਹਾ 'ਤੇ ਹੋਰ ਵੀ ਗਿਆ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ। ਮੈਂ ਤੋਂ ਦੋ ਤਿੰਨ ਜਗ੍ਹਾ 'ਤੇ ਗਿਆ ਸੀ, ਉਹ ਆਪਣੇ ਥੋੜ੍ਹਾ ਜਿਹਾ ਕਹਿ ਵਾਅਦੇ ਤੋਂ ਮੁੱਕਰ ਗਏ। ਇਸ ਕਰਕੇ ਮੈਂ ਇਹਨਾਂ ਕੋਲ ਆਇਆ ਔਰ ਇਹਨਾਂ ਨੇ ਮੈਨੂੰ ਦਿੱਤੇ ਹੋਏ ਵਾਅਦੇ ਮੁਤਾਬਕ ਆਪਣੀ ਜਿਹੜੀ ਆ ਇੰਟਰਵਿਊ ਦੀ ਡੇਟ ਉਹ ਲੈ ਕੇ ਦਿੱਤੀ ਹੈਗੀ ਆ।
ਓਕੇ ਸਰ, ਤੇ ਜੇ ਆਪਾਂ ਗੱਲ ਕਰੀਏ ਡੀ ਐਸ ਇੱਕ ਸੌ ਸੱਠ ਫਾਰਮ, ਜਿਹੜਾ ਕਿ ਸਾਰਿਆਂ ਨੂੰ ਪਤਾ ਹੈ ਕਿ ਯੂ ਐਸ ਏ ਜੇ ਕਿਸੇ ਨੇ ਜਾਣਾ ਹੈ, ਚਾਹੇ ਉਹ ਸਟੂਡੈਂਟ ਵੀਜ਼ਾ ਤੇ ਜਾਣਾ ਹੈ, ਚਾਹੇ ਵਿਜ਼ਟਰ ਵੀਜ਼ਾ ਤੇ ਜਾਣਾ ਹੈ, ਤੇ ਇੱਕ ਡੀ ਐਸ ਇੱਕ ਸੌ ਸੱਠ ਫਾਰਮ ਭਰਿਆ ਜਾਂਦਾ, ਜਿਹਨੂੰ ਕਿ ਐਪਲੀਕੇਸ਼ਨ ਫਾਰਮ ਕਹਿੰਦੇ, ਜਿਹਦੇ 'ਚ ਤੁਹਾਡੀ ਸਾਰੀ ਇਨਫੋਰਮੇਸ਼ਨ ਹੁੰਦੀ ਕਿ ਉਹ ਤੁਹਾਨੂੰ ਫਾਰਮ ਤੁਹਾਡੇ ਤੁਹਾਨੂੰ ਸਾਰਾ ਦਿਖਾ ਕੇ, ਚੈੱਕ ਕਰਾ ਕੇ ਸਬਮਿਟ ਕੀਤਾ ਗਿਆ ਚੀਜ਼?
ਜੀ। ਬਸ ਜੀ। ਹਾਂਜੀ। ਦੇਖੋ, ਜਦੋਂ ਇਹ ਫੋਰਮ ਭਰਿਆ ਗਿਆ, ਸਭ ਤੋਂ ਪਹਿਲਾਂ ਤਾਂ ਮੈਨੂੰ ਪੁੱਛਿਆ ਗਿਆ, ਫਿਰ ਮੈਨੂੰ ਇਹਨਾਂ ਨੇ ਇੱਕ ਕਾਪੀ ਪਾਈ, ਫਿਰ ਮੈਂ ਕਾਪੀ ਉਹਦੇ 'ਚੋਂ ਕੰਪਿਊਟਰ 'ਚ ਕਢਾ ਕੇ ਫਿਰ ਮੈਂ ਉਹਦੀ ਤਿਆਰੀ ਵੀ ਕੀਤੀ ਔਰ ਉਸੇ ਹਿਸਾਬ ਦੇ ਨਾਲ ਹੀ ਕੀਤੀ ਜਿਸ ਹਿਸਾਬ ਨਾਲ ਮਤਲਬ ਅਸੀਂ ਭਰਿਆ, ਫਿਲ ਕੀਤਾ ਸੀਗਾ।
ਹੂੰ ਹੂੰ Okay sir, thank you sir. ਤੁਸੀਂ ਕੁਝ ਵਿਊਅਰਸ ਨੂੰ ਕੁਝ ਐਡਵਾਈਸ ਦੇਣਾ ਚਾਹੁੰਦੇ ਹੋ ਜਿਹੜੇ ਕਿ U S A the tourist visa ਜਾਂ ਸਟੱਡੀ ਵੀਜ਼ਾ ਲੈਣ ਜਾਣਾ ਚਾਹੁੰਦੇ ਆ, ਤੇ ਅੰਬੈਸੀ ਵਿੱਚ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਆਪਣੇ ਮਾਈਂਡ 'ਚ ਰੱਖਣੀਆਂ ਚਾਹੀਦੀਆਂ, ਕੁਝ ਇੱਕ ਐਡਵਾਈਸ ਜਾਂ ਮੈਸੇਜ?
ਸਭ ਤੋਂ ਪਹਿਲਾਂ ਤਾਂ ਮੈਂ ਮੈਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਗਲੋਬਲ ਗੁਰੂ ਵਾਲਿਆਂ ਨੂੰ ਬਹੁਤ ਬਹੁਤ ਇਹ ਚੀਜ਼ ਦੀ ਵਧਾਈ ਦਿੰਦਾ ਕਿ ਜੋ ਸਾਨੂੰ ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਗਾਈਡੈਂਸ ਕੀਤਾ। ਉੱਥੇ ਕੀ ਡਰੈਸ ਪਾਉਣਾ, ਕੀ ਬੋਲਣਾ, ਕੀ ਇੰਟਰਵਿਊ ਦੇ ਵਿੱਚ ਪੁੱਛਦੇ ਨੇ, ਕਿੱਦਾਂ ਤੁਸੀਂ ਜਵਾਬ ਦੇਣਾ, ਕਿੱਦਾਂ ਤੁਸੀਂ Eye 👀Contact ਬਣਾ ਕੇ ਰੱਖਣਾ, ਇਹ ਜੋ ਗਲੋਬਲ ਗੁਰੂ ਨੇ ਸਾਨੂੰ ਦੱਸਿਆ ਸੀ ਉਹੀ ਸਾਨੂੰ ਅਸੀਂ ਉੱਥੇ ਫੇਸ ਕੀਤਾ ਹੈਗਾ ਅਤੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਅਤੇ ਸਾਨੂੰ ਇਸ ਕਰਕੇ ਸਾਡੇ ਜਿਹੜੇ ਦੋਨਾਂ ਦੇ, ਮੇਰੇ ਔਰ ਮੇਰੇ ਵਾਈਫ ਦੇ ਜਿਹੜੇ ਵੀਜ਼ੇ ਆ, ਉਹ ਅਪਰੂਵ ਹੋਏ ਹੈਗੇ ਆ।
Thank you sir. Okay, thank you sir.
Thank you ma'am.
ਜੇਕਰ ਤੁਸੀਂ ਵੀ ਆਪਣਾ U S A the study visa ਜਾਂ ਵਿਜ਼ਟਰ ਵੀਜ਼ਾ ਲੈਣਾ ਚਾਹੁੰਦੇ ਹੋ ਤੇ ਇੱਕ ਵਾਰੀ ਇਸ ਵੀਡੀਓ ਨੂੰ ਜ਼ਰੂਰ ਦੇਖੋ। ਅਪਡੇਟਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ। Stay tuned for new updates. Thank you.
Thank you ma'am.